ਕੁਸ਼ਤੀਆਂ ਬਹੁਤ ਹੁਣ
ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ ਨੇ। ਇੱਕ ਪਾਸੇ ਕਾਲੂ ਪਹਿਲਵਾਨ ਜੀ ਬਾੜੋਵਾਲ ਤੇ ਕਮਲਜੀਤ ਪਹਿਲਵਾਨ ਜੀ ਡੂਮਸ਼ੇਰੀ ਹੈ, ਧਰਮਿੰਦਰ ਪਹਿਲਵਾਨ ਜੀ ਕੋਹਾਲੀ ਤੇ ਦੂਸਰੇ ਪਾਸੇ ਮੱਲ ਕਹਿੰਦੇ ਰੂਬਲਜੀਤ ਖੰਨਾ। ਇਹ ਲੱਖ ਲੱਖ ਦੀਆਂ ਕੁਸ਼ਤੀਆਂ ਨੇ। ਆਹ 51,000 ਦੀ ਕੁਸ਼ਤੀ ਚੱਲ ਰਹੀ ਹੈ, ਪੁਨੀਤ ਪਹਿਲਵਾਨ ਜੀ ਆਲਮਗੀਰ ਦੇ ਦੂਸਰੇ ਪਾਸੇ ਗਾਮਾ ਪਹਿਲਵਾਨ ਜੀ ਧੁਲੇਤੇ ਦੇ ਦਰਮਿਆਨ ਜਿਹੜੀ ਵੱਡੀ ਕੁਸ਼ਤੀ ਹੈ ਕਿ ਇੱਲਤ ਇਸ਼ਕ ਦੀ ਲੱਗਦੀ ਵਿਹਲੜਾਂ ਨੂੰ, ਕੰਮਾਂ ਵਾਲੇ ਨੂੰ ਕਿੱਥੇ ਕੰਮਾਂ 'ਚ ਵਿਹਲ ਹੁੰਦਾ। ਇਹ ਤਾਂ ਚੋਰ ਬਲੈਕੀਏ ਹੀ ਜਾਣਦੇ ਨੇ, ਕਿੱਥੇ ਪੁਲਿਸ ਨਾਕਾ, ਕਿੱਥੇ ਸੈਂਟਰ ਜੇਲ੍ਹ ਹੁੰਦਾ। ਬਿਨਾਂ ਕਰਮਾਂ ਤੋਂ ਮਿਲਦੀ ਨਾ ਢੋਈ ਗਾਮੇ, ਬਿਨਾਂ ਕਰਮਾਂ ਤੋਂ ਕਿੱਥੇ ਮੇਲ ਹੁੰਦਾ। ਇਹ ਬੜੇ ਭਾਗਾਂ ਵਾਲੀ ਧਰਤੀ, ਅੱਜ ਕਹਿੰਦੇ ਦੁਨੀਆ ਦੇ ਮੰਨੇ ਪਰਮੰਨੇ ਮੱਲ ਸਮੁੱਚੇ ਨਗਰ ਰੂਪੋਵਾਲ ਦੀ ਧਰਤੀ ਦੇ ਵਿੱਚ ਪੁੱਜਿਆ। ਆਓ ਭੁਪਿੰਦਰ ਪਹਿਲਵਾਨ ਜੀ ਅਜਨਾਲਾ ਤੇ ਨਾਲ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆਉਣ। ਲੈ ਵੀ ਗਾਮੇ ਵੱਲੋਂ ਖੁੱਲ੍ਹਾ ਟਾਈਮ ਹੈ। ਪੁਨੀਤ ਪਹਿਲਵਾਨ ਜੀ ਆਲਮਗੀਰ ਤੇ ਗਾਮਾ ਪਹਿਲਵਾਨ ਜੀ ਧੁਲੇਤਾ, 51,000 ਦੀ ਕੁਸ਼ਤੀ ਹੈ, ਖੁੱਲ੍ਹਾ ਟਾਈਮ ਹੈ ਭਾਜੀ, ਖੜੇ ਰਹੋ। ਆਓ ਦੇਖੀ ਜਾਈਏ ਆਪਾਂ ਕੁਸ਼ਤੀ ਦਾ ਜਿੱਤ ਹਾਰ ਕੌਣ ਜਿੱਤਦਾ ਤੇ ਫੈਸਲਾ ਲੈਣਾ ਦੋਨਾਂ ਪਹਿਲਵਾਨਾਂ ਦੇ ਵੱਲੋਂ। ਸਾਡੇ ਜਸਵੰਤ ਸਿੰਘ ਜੀ ਢੇਸੀ ਸਾਹਿਬ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਲਓ ਵੱਡੀਆਂ ਕੁਸ਼ਤੀਆਂ ਚੱਲ ਰਹੀਆਂ ਨੇ। ਕਰ ਕਰ ਮਿਹਨਤਾਂ ਜੁੱਸੇ ਕਮਾਉਣ ਗੱਭਰੂ, ਕਿਉਂਕਿ ਜੋੜ ਵਿਕਾਂਦਾ ਨਹੀਂ ਦੋਸਤੋ ਵਿੱਚ ਮੰਡੀ। ਪੀ ਪੀ ਧਰਿੜ ਕੇ ਬੈਠਕਾਂ ਡੰਡ ਲਾਉਂਦੇ, ਗਰਮੀ ਹਾੜ ਦੀ ਹੋਵੇ ਜਾਂ ਪੋਹ ਠੰਡੀ। ਰੱਬ ਦੀ ਮਿਹਰ ਮਾਪਿਆਂ ਦਾ ਦੇਣ ਸਦਕਾ, ਆਪਣੇ ਆਪ ਨੂੰ ਸਦਾ ਜਾਣ ਚੰਡੀ। ਸਿਰੇ ਕਮਾਉਣ ਉਸਤਾਦਾਂ ਦੇ ਕੋਲ ਜਾ ਕੇ, ਵਿਰਕ ਤਾਂ ਜਾ ਕੇ ਹੁੰਦੀ ਹੈ ਮੈਦਾਨ ਵਿੱਚ ਝੰਡੀ।
ਭਾਈ ਨੋਟ ਕਰਿਓ ਪਲੀਜ਼। ਅਗਲੀ ਕੁਸ਼ਤੀ ਦੇ ਦੋਨੋਂ ਪਹਿਲਵਾਨ ਅਖਾੜੇ ਦੇ ਵਿੱਚ ਪੁੱਜੋ, ਪ੍ਰਿਤਪਾਲ ਫਗਵਾੜਾ ਤੇ ਨਾਲ ਹੀ ਭੁਪਿੰਦਰ ਪਹਿਲਵਾਨ ਅਜਨਾਲਾ। ਉਸ ਤੋਂ ਫੌਰਨ ਬਾਅਦ ਨਾਲ ਹੀ ਮਹਿੰਦਰ ਗਾਇਕਵਾੜ ਤੇ ਭੋਲਾ ਬਾਰਨਾ, ਇਹ ਵੀ ਮੱਲ ਤਿਆਰ ਹੋ ਕੇ ਅਖਾੜੇ ਦੇ ਵਿੱਚ ਪੁੱਜੋ। ਬਈ ਬੇਨਤੀ ਆ, ਰੈਫਰੀਆਂ ਤੋਂ ਬਿਨਾਂ ਜਿਹੜੇ ਭਰਾ ਰੈਫਰਸ਼ਿਪ ਨਹੀਂ ਕਰ ਰਹੇ, ਉਹ ਪਲੀਜ਼ ਬੈਠ ਜਾਓ, ਹੱਥ ਜੋੜ ਕੇ ਬੇਨਤੀ ਆ। ਰੈਫਰੀਆਂ ਤੋਂ ਬਿਨਾਂ ਜਿਹੜੇ ਵੀਰ ਰੈਫਰਸ਼ਿਪ ਨਹੀਂ ਕਰ ਰਹੇ, ਉਹ ਪਲੀਜ਼ ਬੈਠ ਜਾਓ, ਥੋੜਾ ਪਿੱਛੇ ਹਟ ਕੇ ਭਾਵੇਂ ਗਰਾਊਂਡ 'ਤੇ ਬੈਠ ਜਾਓ, ਬੇਨਤੀ ਹੱਥ ਜੋੜ ਕੇ। ਪ੍ਰਬੰਧਕ ਟੀਮ ਵੱਲੋਂ ਬੇਨਤੀ ਹੈ ਭਾਈ, ਜ਼ਰੂਰ ਬੈਠ ਜਾਓ। ਲਓ, ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਇੱਕ ਪਾਸੇ ਉਧਰ ਕਾਲੂ ਦੇ ਨਾਲ ਉਧਰ ਕਮਲਜੀਤ ਹੈ, ਪਰ ਇਧਰਲੇ ਪਾਸੇ ਆ ਰੂਬਲ ਤੇ ਧਰਮਿੰਦਰ। ਚੱਲਦੀ ਹੋਈ ਕੁਸ਼ਤੀ, ਉਧਰ ਬਨੀਤ, ਬਨੀਤ ਦੇ ਨਾਲ ਕਹਿੰਦੇ ਆ ਗਾਮਾ ਏ ਧੁਲੇਤੇ ਵਾਲਾ। ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ ਭਾਈ, ਬਾਤ ਸਮੇਂ ਦੀ ਹੈ ਕਿ ਮੂਹਰੇ ਖੜ ਕੇ ਹੌਸਲਾ ਕਰਕੇ, ਉਤਰਿਆ ਸਾਨ ਸਿੰਘਾਂ ਤੋਂ ਫੜ ਕੇ, ਆ ਠੇਬੀ ਲਾ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਡੇਗਣ ਦਾ। ਰਾਜੇ ਖੇਲੇ ਅਰਬ ਪੰਜਾਬੀ, ਆਏ ਜਿਗਰਾ ਰੱਖਦੇ ਖੇਡਣ ਦਾ। ਰਾਜੇ ਖੇਲੇ ਅਰਬ ਪੰਜਾਬੀ, ਜਿਗਰਾ ਰੱਖਦੇ ਖੇਡਣ ਦਾ। ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ ਭਾਈ, ਬਾਤ ਸਮੇਂ ਦੀ ਹੈ। ਕਹਿੰਦਾ ਗੁੰਦਮੇ ਸਰੀਰਾਂ ਵਾਲੇ ਸੁਭਾਅ ਦੇ। ਹਾਂਜੀ ਭਾਈ, ਨੋਟ ਕਰਿਓ, ਪ੍ਰਿਤਪਾਲ ਤੇ ਪਹਿਲਵਾਨ ਭੁਪਿੰਦਰ ਜਲਦੀ ਨਾਲ ਪੁੱਜੋ।
ਸਾਡੇ ਚੰਦਰ ਭਾਜੀ ਆਰਸੀ ਪੈਲਸ ਵਾਲੇ, ਉਹ ਉਚੇਚੇ ਤੌਰ ਤੇ ਪੁੱਜੇ ਹੈ, ਯਾਰਾਂ ਦੇ ਯਾਰ ਹੈ ਭਰਾ, ਉਚੇਚੇ ਤੌਰ ਤੇ ਪੁੱਜੇ ਹੈ। ਆਰਸੀ ਪੈਲਸ ਵਾਲੇ ਚੰਦਰ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ।
ਧੰਨਵਾਦ ਜੀ, ਧੰਨਵਾਦ। ਮੈਂ ਫੇਰ ਬੇਨਤੀ ਕਰਨ ਲੱਗਾ ਕਿ ਸਾਡੇ ਨਾਗਰਿਆਂ ਦੇ ਕ੍ਰਿਸ਼ਨ ਸਿੰਘ ਦੇ ਪੁੱਤਰ ਸੁਖਦੇਵ ਸਿੰਘ ਵੱਲੋਂ ਸੱਤੇ ਦੀ ਗੱਡੀ ਦਿੱਤੀ ਜਾਣੀ ਆ, ਉਹ ਸਾਨੂੰ ਨੋਟ ਕਰਾ ਗਏ ਆ। ਸਰਪੰਚ ਸਾਹਿਬ ਸਟੀਫਨ ਜੀ, ਬਹੁਤ ਮਿਹਰਬਾਨੀ। ਮੈਂ ਜੀ ਆਖਦਾ ਆ, ਆਰਸੀ ਪੈਲਸ ਦੇ ਮਾਲਕ ਉਚੇਚੇ ਤੌਰ ਤੇ ਪਹੁੰਚੇ ਆ, ਚੰਦਰ ਜੀ ਮੁਜੱਦਿਆਂ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਸ਼ੁਕਰੀਆ ਸਨਮਾਨ ਦੇ ਕੇ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਵਧੀਆ ਜੀ, ਮਿਹਰਬਾਨੀ ਜੀ, ਫੇਰ ਮਿਹਰਬਾਨੀ। ਤੇ ਉਹਨਾਂ ਦੀ ਗੁਰਸੇਵਕ ਸਿੰਘ ਸਾਨੂੰ, ਕ੍ਰਿਸ਼ਨ ਸਿੰਘ ਨਾਗਰਾ, ਜੋ ਮੋਹਰਲੇ ਸਾਲ ਜਾਂ ਅਗਲੇ ਸਾਲ ਸਾਨੂੰ ਨੋਟ ਕਰਾਇਆ, ਕਾਰ ਦਾ ਇਨਾਮ ਦੇਣਗੇ ਜੀ। ਬਹੁਤ ਜੀ ਮਿਹਰਬਾਨੀ, ਧੰਨਵਾਦ।
ਵਾਹ ਵੀ ਵਾਹ। ਉਧਰ ਨੋਟ ਕਰਦੇ ਰਹੀਏ, 30 ਤਰੀਕ ਜਿਹੜੀ ਆਹਲੋਵਾਲ ਦੇ ਦੰਗਲ ਦੀ ਤਰੀਕ ਹੋਏਗੀ, 30 ਤਰੀਕ ਆਹਲੋਵਾਲ ਦਾ ਦੰਗਲ ਹੈ, ਐਵੇਂ ਨੋਟ ਕਰਦੇ ਆਈਏ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਹਾਂ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਬਾਤ ਸਮੇਂ ਦੀ ਹੈ। ਵਾਕਿਆ।
ਸਿੰਘ ਭੋਗਲ, ਦਰਸ਼ਨ ਸਿੰਘ ਭੋਗਲ ਜੋ ਹਰੇਕ ਸਾਲ ਬਾਅਦ ਇਸ ਨਗਰ 'ਚ ਆਪਣੇ ਬੱਚੇ ਨੂੰ ਵੀ ਲੈ ਕੇ ਆਏ ਆ। ਮੈਂ ਸਮਝਦਾ ਬਹੁਤ ਵਧੀਆ, ਬੱਚਿਆਂ ਨੂੰ ਲੈ ਕੇ ਆਓ, ਨਗਰ ਦੇ ਮੇਲੇ ਦਿਖਾਓ, ਤਾਂ ਹੀ ਇਹ ਬੱਚੇ ਇਸ ਮਿੱਟੀ ਨਾਲ ਜੁੜਨਗੇ। ਬਹੁਤ ਧੰਨਵਾਦ।
ਆ ਜੋਗੀ ਸ਼ੁਭੈਮੀ ਜੀ, ਪਲੀਜ਼ ਸੰਪਰਕ ਬਣਾਇਓ, ਬੇਨਤੀ ਹੈ, ਜ਼ਰੂਰ ਸੰਪਰਕ ਬਣਾਇਓ। ਉਧਰ ਮੈਦਾਨ ਦੇ ਵਿੱਚ ਚੱਲਦੀਆਂ ਹੋਈਆਂ ਕੁਸ਼ਤੀਆਂ ਦੇ ਨਾਲ ਹੀ ਨੋਟ ਕਰੋ, ਪ੍ਰਿਤਪਾਲ ਫਗਵਾੜਾ ਤੇ ਪਹਿਲਵਾਨ ਭੁਪਿੰਦਰ ਪਹਿਲਵਾਨ ਅਜਨਾਲਾ, ਇਹ ਦੋਨੋਂ ਮੱਲ ਜਲਦੀ ਨਾਲ ਅਖਾੜੇ ਵਿੱਚ ਪੁੱਜੋ। ਨਾਲ ਹੀ ਮਹਿੰਦਰ ਗਾਇਕਵਾੜ ਤੇ ਭੋਲਾ ਪਹਿਲਵਾਨ ਬਾਰਨਾ, ਇਹ ਮੱਲ ਵੀ ਜਲਦੀ ਅਖਾੜੇ ਵਿੱਚ ਪੁੱਜੋ, ਬੇਨਤੀ ਹੈ, ਇਹ ਮੱਲ ਵੀ ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜਣਗੇ।
ਲਓ ਜੀ, ਦਰਸ਼ਕਾਂ ਦੀ ਬੇਨਤੀ ਹੈ ਕਿ ਪ੍ਰਿਤਪਾਲ ਪਹਿਲਵਾਨ ਅਖਾੜਾ, ਪ੍ਰਿਤਪਾਲ ਪਹਿਲਵਾਨ ਵੀ ਅਖਾੜੇ ਵਿੱਚ ਪਹੁੰਚੇ। ਚੱਲਦੀਆਂ ਹੋਈਆਂ ਕੁਸ਼ਤੀਆਂ। ਵਾਹ ਬਈ ਵਾਹ।
ਥੋੜ੍ਹਾ ਜਿਹਾ ਗਰਾਊਂਡ ਜਿਹੜਾ ਕਲੀਅਰ ਕਰ ਦਿਓ, ਬੇਨਤੀ ਹੈ। ਉਧਰ ਰੂਬਲ ਤੇ ਧਰਮਿੰਦਰ ਬਾਈ, ਪ੍ਰਿਤਪਾਲ ਪਹਿਲਵਾਨ ਫਗਵਾੜਾ ਜਲਦੀ ਪੁੱਜੇ, ਭੁਪਿੰਦਰ ਅਜਨਾਲਾ ਆ ਜਾਓ। ਉਧਰ ਮੈਦਾਨ ਦੇ ਵਿੱਚ ਗਾਮਾ ਪਹਿਲਵਾਨ ਧੁਲੇਤੇ ਵਾਲਾ ਜਿਹੜਾ ਕੁਸ਼ਤੀ ਜਿੱਤ ਗਿਆ।
ਗਾਮਾ ਧੁਲੇਤਾ ਜੇਤੂ।
ਬਾਈ ਨੋਟ ਕਰਿਓ, ਮਹਿੰਦਰ ਗਾਇਕਵਾੜ। ਆਓ ਪਹਿਲਵਾਨ ਜਲਦੀ ਨਾਲ, ਮਹਿੰਦਰ ਗਾਇਕਵਾੜ ਮਹਾਰਾਸ਼ਟਰ। ਆਓ ਪਹਿਲਵਾਨ ਦੇ ਨਾਲ ਭੋਲਾ ਪਹਿਲਵਾਨ ਬਾਰਨਾ। ਇਹ ਪਹਿਲਵਾਨ ਜਲਦੀ ਨਾਲ ਅਖਾੜੇ ਵਿੱਚ ਪੁੱਜੋ। ਆਓ ਪਹਿਲਵਾਨ ਜਲਦੀ ਨਾਲ ਅਖਾੜੇ ਵਿੱਚ ਪੁੱਜੋ, ਬੇਨਤੀ ਹੈ।
ਪਹਿਲਵਾਨ ਪਲੀਜ਼ ਧਿਆਨ ਦਿਓ, ਪਹਿਲਵਾਨ ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜੋ।
ਬਈ ਬੇਨਤੀ ਆ, ਸਾਡਾ ਭਰਾ ਜੀਤਾ ਬਾਬਾ ਬੈਲਜੀਅਮ ਤੇ ਸਾਜਨ ਬੈਲਜੀਅਮ ਵੱਲੋਂ ਬਹੁਤ ਵੱਡਾ ਸਤਿਕਾਰ ਪੁੱਜਦਾ ਹੋਇਆ ਹੈ। ਇਧਰ ਕੁਲਵੰਤ ਸਿੰਘ ਜੀ ਢੇਸੀ ਸਾਹਿਬ ਦੇ ਜਿੰਨੇ ਮਿੱਤਰ ਲਾਈਵ ਨੇ, ਉਹਨਾਂ ਦਾ ਤੀਰਥ ਸਿੰਘ ਜੀ ਢੇਸੀ, ਨਾਨਕ ਢੇਸੀ, ਮਨਜਿੰਦਰ ਸਿੰਘ ਜੀ ਢੇਸੀ, ਸਰਦਾਰ ਅਜਮੇਰ ਸਿੰਘ ਜੀ ਸੇਖੋਂ ਸਾਬਕਾ ਸਰਪੰਚ ਸਾਹਿਬ ਸਟੇਜ ਤੇ ਹੈ, ਸਰਦਾਰ ਮਹਿੰਦਰ ਸਿੰਘ ਜੀ ਸਰਾਣਾ ਸਾਹਿਬ ਸਾਡੇ NRI ਵੀਰ ਬੈਠੇ ਹੈ, ਦਿਲੋਂ ਧੰਨਵਾਦ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਕੱਲੀ ਕੱਲੀ ਸ਼ਖਸੀਅਤ ਤੇ ਸਾਡੇ ਬਲਜੀਤ ਸਿੰਘ ਜੀ ਬੱਲੀ ਸਟੇਟ ਬਾਡੀ ਖੂਨਦਾਨੀ ਸਾਡੇ ਦਰਮਿਆਨ, ਜਿਨ੍ਹਾਂ ਵੱਲੋਂ ਬਹੁਤ ਵੱਡਾ ਸਹਿਯੋਗ ਪੁੱਜਦਾ ਹੋਇਆ। ਚਲਦੀ ਕੁਸ਼ਤੀ ਦੇ ਵਿੱਚੋਂ ਕਾਮਾ ਪਹਿਲਵਾਨ ਜੀ ਧੁਲੇਤਾ ਜਿਹੜਾ ਜੇਤੂ ਰਿਹਾ, ਬਹੁਤ ਟੌਪ ਦੀ ਕੁਸ਼ਤੀ ਜਿੱਤੀ ਹੈ। ਮੈਂ ਬੇਨਤੀ ਕਰਾਂ ਭੁਪਿੰਦਰ ਪਹਿਲਵਾਨ ਜੀ ਅਜਨਾਲਾ, ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਵਿੱਚ ਆਓ, ਭੋਲਾ ਪਹਿਲਵਾਨ ਜੀ ਬਾਰਨ, ਮਹਿੰਦਰ ਪਹਿਲਵਾਨ ਜੀ ਗਾਇਕਵਾੜ ਮਹਾਰਾਸ਼ਟਰ ਆਓ ਭੱਜ ਕੇ ਵਿੱਚ।
ਲਓ ਜੀ ਸਲਾਮੀ, ਮਹਿੰਦਰ ਗਾਇਕਵਾੜ।
ਪਹਿਲਵਾਨ ਭਰਾਵਾਂ ਨੂੰ ਬੇਨਤੀ ਆ ਵੀ ਹਨੇਰਾ ਬਹੁਤ ਜ਼ਿਆਦਾ ਹੋ ਚੁੱਕਾ, ਪ੍ਰਬੰਧਕ ਬਾਰ-ਬਾਰ ਬੇਨਤੀ ਕਰ ਰਿਹਾ ਹੈ। 2 ਘੰਟੇ ਹੋ ਗਏ ਭਾਜੀ ਗੇੜੀ ਲਾਈ ਨੂੰ, ਪ੍ਰਬੰਧਕ ਬਾਰ-ਬਾਰ ਬੇਨਤੀ ਕਰ ਰਿਹਾ ਹੈ। ਭੁਪਿੰਦਰ ਬਾਹਰ ਨੂੰ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਵਿੱਚ ਆਵੋ ਜੀ। ਹਾਂ, 2-3 ਮਿੰਟ ਪ੍ਰਬੰਧਕ ਕਹਿੰਦੇ ਯਾਦ ਕਰਨਾ, ਉਡੀਕਣਾ ਤੁਹਾਨੂੰ, ਬਾਅਦ ਦੇ ਵਿੱਚ ਇਹ ਨਾ ਕਹੋ ਵੀ ਸਾਡੀ ਕੁਸ਼ਤੀ ਕੱਟੀ ਗਈ ਜਾਂ ਕੈਂਸਲ ਹੋ ਗਈ ਹੈ। ਮੈਂ ਬੇਨਤੀ ਕਰਾਂ ਭੋਲਾ ਪਹਿਲਵਾਨ ਜੀ ਬਾਰਨ, ਵੱਡੇ ਉਸਤਾਦ ਜੀ ਬੁਲਾਓ ਮੱਲ ਨੂੰ।
ਲਓ ਜੀ, ਪੰਮਾ ਹਾਲੈਂਡ, ਜੀਤਾ ਹਾਲੈਂਡ, ਇਹ NRI ਵੀਰਾਂ ਵੱਲੋਂ ਹਰ ਸਾਲ ਲੰਗਰ ਦੀ ਸੇਵਾ ਬਾਬਾ ਬਸਾਊ ਜੀ ਦੇ ਚਰਨਾਂ ਤੇ ਕੀਤੀ ਜਾਂਦੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਾਲੈਂਡ ਪਰਿਵਾਰ ਦਾ, ਜੋ ਬਾਬੇ ਦੀ ਅਪਾਰ ਕਿਰਪਾ ਇਹਨਾਂ ਤੇ ਆ। ਤੇ ਇੱਧਰ ਛੋਲੇ ਪੂੜੀਆਂ ਦਾ ਲੰਗਰ NRI ਵੀਰਾਂ ਵੱਲੋਂ ਹਰ ਸਾਲ ਲਾਇਆ ਜਾਂਦਾ ਆ। ਤੇ ਇੱਧਰਲੇ ਪਾਸੇ ਦੀਪੀ ਸੀਰਾ, ਉਹਨਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਹਰੇਕ ਸਾਲ ਲਾਈ ਜਾਂਦੀ ਆ। ਤਹਿ ਦਿਲੋਂ ਧੰਨਵਾਦ ਕਰਦੇ ਆ NRI ਵੀਰਾਂ ਦਾ। ਹਾਂਜੀ।
ਤੇ ਜੱਸਾ ਪਹਿਲਵਾਨ ਜੀ ਪੱਟੀ, ਇਹ ਵੀ ਤਿਆਰੀ ਕਰ ਲਵੇ। ਤੇ ਗਣੇਸ਼ ਪਹਿਲਵਾਨ ਜੀ ਜਗਤਾਪ, ਪਹਿਲਵਾਨਾਂ ਨੂੰ ਬੇਨਤੀ, ਤਿਆਰੀ ਕਰ ਲਓ ਜੀ। ਭੋਲਾ ਪਹਿਲਵਾਨ ਜੀ ਬਾਰਨ ਵਿੱਚ ਆਓ ਜਲਦੀ ਦੇ ਨਾਲ। ਆ ਜਿਹੜੀ ਕਮਲਜੀਤ ਪਹਿਲਵਾਨ ਜੀ ਡੂਮਸ਼ੇਰੀ ਤੇ ਕਾਲੂ ਪਹਿਲਵਾਨ ਜੀ ਬਾਹਰਵਾਲ ਦੀ ਕੁਸ਼ਤੀ ਨੂੰ 25 ਮਿੰਟ ਦਾ ਟਾਈਮ ਦਿੱਤਾ ਗਿਆ। ਉਹ ਟਾਈਮ ਜਿਹੜਾ ਪੂਰਾ ਹੋ ਗਿਆ। ਮੋਹਨ ਸਿੰਘ ਜੀ ਢੇਸੀ ਸਾਹਿਬ ਕਹਿੰਦੇ ਹੁਣ 5 ਮਿੰਟ ਜਿਹੜੇ ਪੁਆਇੰਟ ਦੇ ਦਿੱਤੇ ਗਏ ਆ। ਬਹੁਤ ਬਹੁਤ ਧੰਨਵਾਦ ਜਿਹੜਾ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਦਾ। ਪਰਲੇ ਪਾਸੇ ਰੂਬਲਜੀਤ ਖੰਨਾ ਤੇ ਧਰਮਿੰਦਰ ਦੀ ਕੁਸ਼ਤੀ ਚੱਲ ਰਹੀ ਆ। ਭੋਲਾ ਪਹਿਲਵਾਨ ਜੀ ਬਾਰਨ, ਮਹਿੰਦਰ ਪਹਿਲਵਾਨ ਜੀ ਗਾਇਕਵਾੜ ਆਓ ਭੱਜ ਕੇ ਵਿੱਚ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਭੁਪਿੰਦਰ ਪਹਿਲਵਾਨ ਜੀ ਅਜਨਾਲਾ। ਆ ਗਿਆ ਪ੍ਰਿਤਪਾਲ, ਆ ਗਿਆ ਜੀ, ਆ ਗਿਆ ਜੀ।
ਲਓ ਜੀ, ਕਾਂਟੇ ਦੀਆਂ ਟੱਕਰਾਂ ਹੋ ਸਾਡੇ ਦਰਸ਼ਨ ਸਿੰਘ ਜੀ ਗਰੇਵਾਲ, ਉਹਨਾਂ ਨੇ ਕਿਹਾ ਜੱਸੇ ਪੱਟੇ ਵਾਲੀ, ਜੱਸੇ ਪੱਟੀ ਵਾਲੀ ਆ, ਉਹ ਕਾਰ ਪਰ ਹੋਣੀ ਆ ਆਲਟੋ ਗੱਡੀ ਤੇ। ਗਰੇਵਾਲ ਪਰਿਵਾਰ ਦਾ ਧੰਨਵਾਦ ਕਰਦੇ ਆ। ਉਧਰ ਹੀ 2032 ਤੱਕ ਜਿਨ੍ਹਾਂ ਨੇ ਗੱਡੀਆਂ ਦੇਣੀਆਂ ਆ, ਜਿਹੜਾ NRI ਵੀਰਾਂ ਨੇ ਆਪਣੀਆਂ ਮਿਹਨਤਾਂ ਵਿੱਚੋਂ, ਕਮਾਈਆਂ ਵਿੱਚੋਂ ਗੱਡੀਆਂ ਦੇਣੀਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਬਾ ਜੀ ਉਹਨਾਂ ਦੀ ਕਮਾਈਆਂ 'ਚ ਬਰਕਤ ਪਾਵੇ। ਤੇ ਇੱਧਰ ਲੰਗਰ ਹਾਲ, ਇੱਧਰ ਆਪਣੇ ਸ਼ੈੱਡ ਦੀ ਸੇਵਾ ਚੱਲ ਰਹੀ ਆ ਬਾਬਾ ਵਸਾਹੂ ਜੀ ਦੇ।
ਹੈਲੋ, ਇੱਕ ਮਿੰਟ ਜੀ।
ਸੱਜਣਾਂ ਨੇ ਦਾਨ ਦੇਣਾ, ਦੇ ਸਕਦਾ ਕਮੇਟੀ ਨੂੰ।
ਭਾਈ, ਹੈਲੋ ਭਾਈ, ਅਸੀਂ ਕਈ ਵਾਰ, ਢੋਲੀ ਵੀਰੇ, ਢੋਲੀ ਭਾਈ, ਅਸੀਂ ਬਹੁਤ ਵਾਰ ਅਨਾਉਂਸ ਕਰ ਲਿਆ ਵੀ ਜਿਹੜੇ ਰੈਫਰੀਆਂ ਤੋਂ ਬਿਨਾਂ ਵਾਧੂ ਵੀਰ ਆ, ਬੈਠ ਜਿਓ। ਦੇਖੋ ਕਿੰਨੇ ਦਰਸ਼ਕ ਆਏ ਹੋਏ ਆ ਇਕੱਠੇ ਹੋ ਕੇ ਨਾ, ਦੂਰੋਂ ਦੂਰੋਂ ਚੱਲ ਕੇ ਇਹ ਕੁਸ਼ਤੀਆਂ ਵੇਖਣ ਆਏ ਆ। ਪਲੀਜ਼ ਧਿਆਨ ਦਿਓ, ਜਿਹੜੇ ਵਾਧੂ ਰੈਫਰੀਆਂ ਬੈਠ ਜਾਓ ਯਾਰ, ਸਭ ਨੂੰ ਪਤਾ ਵੀ ਮੈਂ ਵਾਧੂ ਆ ਗਿਆ। ਇਹ ਨੋਟ ਕਰਿਓ ਯਾਰ, ਪਲੀਜ਼ ਬੈਠੋ। ਜਿਹੜੇ ਵੀਰ ਰੈਫਰਸ਼ਿਪ ਨਹੀਂ ਕਰਦੇ, ਉਹ ਬੈਠ ਜਾਓ। ਹੱਥ ਜੋੜ ਕੇ ਬੇਨਤੀ ਪ੍ਰਬੰਧਕ ਟੀਮ ਵੱਲੋਂ, ਬਾਈ ਜਰੂਰ ਬੈਠੋ, ਪਲੀਜ਼ ਬੈਠ ਜਾਓ।
ਲਓ ਸਾਹਮਣੇ ਕਹਿੰਦੇ ਕੁਸ਼ਤੀਆਂ ਦੋ ਐਨ ਸਿਰਾ ਚੱਲ ਰਹੀਆਂ। ਇੱਕ ਪਾਸੇ ਰੂਬਲਜੀਤ ਖੰਨਾ ਲਾਲ ਰੰਗ ਦੀ ਕੈਨ ਦੇ ਵਿੱਚ ਤੇ ਨਾਲ ਧਰਮਿੰਦਰ ਪਹਿਲਵਾਨ ਜੀ ਕੋਹਾਲੀ ਹੈ। ਉਰਲੇ ਪਾਸੇ ਕਾਲੂ ਪਹਿਲਵਾਨ ਜੀ ਬਾੜਵਾਲ ਤੇ ਕਮਲਜੀਤ ਡੂਮਸ਼ੇਰ ਦੀ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਚੱਲ ਰਹੀ ਹੈ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਉਹ ਭੱਜ ਕੇ ਵਿੱਚ। ਮੈਂ ਵੀ ਫਾਸਟ ਫੂਡ ਦੇ ਵੱਲੋਂ 500 ਦੇ ਵੱਡੇ ਸਹਿਯੋਗ ਹੈ ਪ੍ਰਿਤਪਾਲ ਪਹਿਲਵਾਨ ਨੂੰ ਜਿਹੜੇ ਵਾਅਦੇ ਕੀਤੇ ਆ।
ਆਓ ਪਹਿਲਵਾਨ ਜਲਦੀ ਨਾਲ। ਪ੍ਰਿਤਪਾਲ ਫਗਵਾੜਾ ਤੇ ਨਾਲ ਹੀ ਪਹਿਲਵਾਨ ਭੁਪਿੰਦਰ ਅਜਨਾਲਾ, ਮਹਿੰਦਰ ਗਾਇਕਵਾੜ ਤੇ ਭੋਲਾ ਬਾਰਲੇ ਵੀ ਪਹਿਲਵਾਨ ਅਖਾੜੇ ਵਿੱਚ ਪੁੱਜੇ ਜਲਦੀ ਨਾਲ। ਆ ਜਾਓ ਪਲੀਜ਼। ਲਓ, ਅਗਲੀ ਜਿਹੜੀ ਕੁਸ਼ਤੀ ਸ਼ੁਰੂ ਹੋਣ ਚੱਲੀ ਹੈ, ਭੁਪਿੰਦਰ ਤੇ ਪ੍ਰਿਤਪਾਲ ਪਹਿਲਵਾਨ ਆਓ ਅਖਾੜੇ ਦੇ ਵਿੱਚ। ਭਾਈ ਮਹਿੰਦਰ ਪਹਿਲਵਾਨ, ਮਹਿੰਦਰ ਗਾਇਕਵਾੜ ਤੇ ਨਾਲ ਹੀ ਭੋਲਾ ਪਹਿਲਵਾਨ ਬਾਰਨ, ਆਓ ਮੱਲ ਜਲਦੀ ਨਾਲ। ਅਗਲੇ ਸਾਲ ਗੁਰਪ੍ਰੀਤ ਢੇਸੀ, ਸੁਪੁੱਤਰ ਮਨਜੀਤ ਢੇਸੀ, ਆਖਦਾ ਵੀ ਜਿਹੜੇ ਸਾਡੇ ਢੋਲੀ ਵੀਰ ਹੈ, ਇਹਨਾਂ ਨੂੰ ਤਾਂ ਮੋਟਰਸਾਈਕਲ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਐਵੇਂ ਨੋਟ ਕਰ ਜਾਈਏ, ਜਿਹੜੇ ਢੋਲੀ ਭਰਾ ਹੈ, ਉਹਨਾਂ ਦਾ ਮੋਟਰਸਾਈਕਲ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਲਓ, ਚੱਲਦੀ ਹੋਈ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਵੇਖ ਰਹੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਉਧਰ ਧਰਮਿੰਦਰ ਪਹਿਲਵਾਨ ਕੋਹਾਲੀ ਦੇ ਨਾਲ ਰੂਬਲ ਪਹਿਲਵਾਨ ਖੰਨਾ। ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ ਹੈ। ਪ੍ਰਿਤਪਾਲ, ਆ ਪਹਿਲਵਾਨ ਜੀ ਜਲਦੀ ਨਾਲ। ਬਾਬੇ ਆ ਜਾਓ ਭਾਈ ਮਹਿੰਦਰ ਗਾਇਕਵਾੜ, ਮਹਿੰਦਰ ਗਾਇਕਵਾੜ, ਪਲੀਜ਼ ਧਿਆਨ ਦਿਓ, ਮਹਿੰਦਰ ਗਾਇਕਵਾੜ।
ਆਓ ਇੱਧਰ ਸਾਡੇ ਢੋਲੀ ਵੀਰ ਪਹੁੰਚੇ ਆ, ਜਿੱਥੇ ਸਰਦਾਰ ਮੋਹਨ ਸਿੰਘ ਜੀ ਢੇਸੀ ਸਾਹਿਬ, ਉਹਨਾਂ ਦੇ ਪਰਿਵਾਰ ਦਾ ਦਿਲੋਂ ਧੰਨਵਾਦ ਹੈ, ਜਿਨ੍ਹਾਂ ਵੱਲੋਂ ਮਨਪ੍ਰੀਤ ਢੇਸੀ, ਹਰਪ੍ਰੀਤ ਢੇਸੀ, ਉਹਨਾਂ ਵੱਲੋਂ ਕਹਿੰਦੇ ਢੋਲੀ ਭਰਾ ਦਾ ਮੋਟਰਸਾਈਕਲ ਦਾ ਸਨਮਾਨ ਜਿਹੜਾ ਕੀਤਾ ਜਾਣਾ। ਬਹੁਤ ਬਹੁਤ ਧੰਨਵਾਦ ਹੈ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਆਓ ਭੱਜ ਕੇ ਵਿੱਚ। ਭੁਪਿੰਦਰ ਅਜਨਾਲਾ, ਭੋਲਾ ਪਹਿਲਵਾਨ ਜੀ ਬਾਰਨ, ਮਹਿੰਦਰ ਪਹਿਲਵਾਨ ਜੀ ਮਹਾਰਾਸ਼ਟਰ, ਆਓ ਭੱਜ ਕੇ ਵਿੱਚ ਅਗਲੀ ਕੁਸ਼ਤੀ ਵਾਲੇ ਮੱਲ। ਸ਼ਾਬਾਸ਼, ਵੱਡੀਆਂ ਕੁਸ਼ਤੀਆਂ।
ਵਾਲੇ ਮੱਲਾਂ ਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਓ, ਆਪਾਂ ਹੁਣ ਵੱਡੀਆਂ ਕੁਸ਼ਤੀਆਂ ਦੇ ਨਾਲ ਜੁੜਨਾ ਹੈ। ਇਹ ਕੁਸ਼ਤੀ ਬਰਾਬਰ ਚਲਾਈ ਗਈ ਹੈ, ਕਮਲਜੀਤ ਪਹਿਲਵਾਨ ਜੀ ਡੂਮਸ਼ੇਰੀ ਤੇ ਕਾਲੂ ਪਹਿਲਵਾਨ ਜੀ ਬਾੜੋਵਾਲ। 30 ਮਿੰਟ ਜਿਹੜੀ ਕੁਸ਼ਤੀ ਹੋਈ ਹੈ ਦੋਨਾਂ ਮੱਲਾਂ ਦੇ ਦਰਮਿਆਨ, ਅੱਧਾ ਘੰਟਾ ਜਿਹੜੀ ਕੁਸ਼ਤੀ ਹੋ ਗਈ ਹੈ। ਹਾਂ, 30 ਮਿੰਟ ਜਿਹੜਾ ਕੁਸ਼ਤੀ ਨੂੰ ਟਾਈਮ ਲਿਆ ਤੇ ਕੁਸ਼ਤੀ ਜਿਹੜੀ ਬਰਾਬਰ ਦਿੱਤੀ ਗਈ ਹੈ। ਬੇਨਤੀ ਹੈ ਭਰਾਵਾਂ ਨੂੰ, ਆਓ ਆਪਾਂ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਭੁਪਿੰਦਰ ਅਜਨਾਲੇ ਨੂੰ ਬੇਨਤੀ ਕਰ ਰਹੇ ਹਾਂ ਵੀ ਵੱਡੀਆਂ ਕੁਸ਼ਤੀਆਂ ਦੇ ਨਾਲ ਜੁੜਨਾ, ਆ ਜਾਓ ਭੱਜ ਕੇ ਵਿੱਚ।
ਆਓ ਪਹਿਲਵਾਨ ਜਲਦੀ ਨਾਲ ਅਖਾੜੇ ਦੇ ਵਿੱਚ। ਭਾਈ ਮਹਿੰਦਰ ਗਾਇਕਵਾੜ ਤੇ ਨਾਲ ਹੀ ਭੋਲਾ ਬਾਰਨ। ਆਓ ਮੱਲ ਜਲਦੀ ਨਾਲ ਅਖਾੜੇ ਦੇ ਵਿੱਚ। ਆ ਜਾਓ ਪਹਿਲਵਾਨ ਵੀ ਜਲਦੀ ਨਾਲ। ਉਧਰ ਜਲਦੀ ਹੈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਵੇਖ ਰਿਹਾ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਈ ਰੈਫਰੀ ਘੁੰਮ ਕੇ ਮਾੜਾ ਜਿਹਾ। ਬੈਠ ਜਾ, ਬੈਠ ਜਾ ਵੀਰੇ।
ਇਧਰਲੇ ਪਾਸੇ ਭੁਪਿੰਦਰ ਪਹਿਲਵਾਨ ਜੀ ਅਜਨਾਲਾ ਪੁੱਜ ਗਿਆ, ਪ੍ਰਿਤਪਾਲ ਪਹਿਲਵਾਨ ਜੀ ਆਵੇ ਭੱਜ ਕੇ ਵਿੱਚ।
ਭੁਪਿੰਦਰ, ਇਧਰਲੀ ਸਾਈਡ ਆ ਜਾਓ।
ਹੈਲੋ, ਅਸੀਂ ਸਾਰੇ ਅੰਪਾਇਰ ਵੀਰਾਂ ਨੂੰ ਬੇਨਤੀ ਕਰਦੇ ਹਾਂ, ਹੁਣ ਕੁਸ਼ਤੀਆਂ ਜਿਹੜੀਆਂ ਫਾਈਨਲ ਆ, ਪਲੀਜ਼ ਤੁਹਾਡੇ ਵਿੱਚੋਂ ਕੋਈ ਇੱਕ ਅੰਪਾਇਰ ਖੜਾ, ਬਾਕੀ ਸਾਰੇ ਬੈਠ ਜਾਓ। ਜਿੰਨੇ ਵੀ ਸਾਡੇ ਪਿੰਡ ਦੇ ਅੰਪਾਇਰ ਆ, ਥੱਲੇ ਬੈਠ ਜਾਓ ਝੰਡੇ ਕੋਲ।
ਇਹ ਕਰਾਓ ਜੀ, ਕੁਸ਼ਤੀ ਸ਼ੁਰੂ ਕਰਾ ਦਿਓ। ਲਓ, ਪ੍ਰਿਤਪਾਲ ਪਹਿਲਵਾਨ ਫਗਵਾੜਾ ਵੀ ਪੁੱਜ ਗਿਆ। ਭਾਈ, ਗਰਾਊਂਡ ਜਿਹੜਾ ਥੋੜਾ ਕਲੀਅਰ ਕਰ ਦਿਓ, ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਿਓ।
ਹੈਲੋ। ਬਈ ਮੱਲ ਲਈ ਤਾੜੀ ਮਾਰ ਦਿਓ ਜ਼ੋਰਦਾਰ। ਦੁਆਬੇ ਦਾ ਵੱਡਾ ਮੱਲ, ਇਲਾਕੇ ਦਾ ਵੱਡਾ ਮੱਲ ਹੈ। ਛਿੰਦਰਪਾਲ ਠੇਕੇਦਾਰ ਦਾ ਸੁਪੁੱਤਰ ਹੈ ਤੇ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਹੈ, ਕਿਉਂਕਿ ਆਹ ਨਗਰ ਦੇ ਨਾਲ ਵੱਡਾ ਪਿਆਰ ਹੈ। ਦੁਨੀਆ ਦੇ ਵੱਡੇ ਮੱਲਾਂ ਦੇ ਵਿੱਚ ਨਾਮ ਨਾ। ਤਾਂ ਸਾਹਮਣੇ ਦੇਖਾਂਗੇ ਪ੍ਰਿਤਪਾਲ ਪਹਿਲਵਾਨ ਜੀ ਪੁੱਜ ਗਿਆ ਤੇ ਦੂਸਰੇ ਪਾਸੇ ਇਹ ਮੱਲ ਕਹਿੰਦੇ ਇਲਾਕੇ ਦਾ
ਭੁਪਿੰਦਰ ਅਜਨਾਲਾ। ਇਹ ਕਰਵਾ ਦਿਓ ਜੀ, ਕੁਸ਼ਤੀ ਸ਼ੁਰੂ ਕਰਵਾ ਦਿਓ ਭੁਪਿੰਦਰ ਤੇ ਪ੍ਰਿਤਪਾਲ ਵਾਲੀ। ਨਾਲ ਹੀ ਵੀ ਧਿਆਨ ਦਿਓ, ਮਹਿੰਦਰ ਗਾਇਕਵਾੜ ਤੇ ਭੋਲਾ ਬਾਰਨ। ਇਹ ਪਹਿਲਵਾਨ ਅਖਾੜੇ ਵਿੱਚ ਪੁੱਜੋ। ਆਓ ਪਹਿਲਵਾਨ ਤੇ ਨਾਲ ਹੀ ਗਣੇਸ਼ ਜਗਤਾਪ ਦੇ ਹਿੱਸਾ ਪਹਿਲਵਾਨ ਪੱਟੀ। ਇਹ ਮੱਲ ਵੀ ਪਲੀਜ਼ ਜਲਦੀ ਨਾਲ ਤਿਆਰ ਹੋ ਕੇ ਅਖਾੜੇ ਦੇ ਨੇੜੇ ਰਹਿਣਗੇ।
ਭਈਆ, ਰੂਬਲ ਵਾਲੀ ਕੁਸ਼ਤੀ ਪੁਆਇੰਟ ਤੇ ਚੱਲ ਰਹੀ ਹੈ ਜੀ, ਦੱਸਿਓ। ਪੁਆਇੰਟ ਤੇ ਸਿੱਧਾ ਟਾਈਮ ਆ, ਸਿੱਧਾ ਟਾਈਮ ਚੱਲ ਰਿਹਾ ਰੂਬਲਜੀਤ ਖੰਨਾ ਤੇ ਧਰਮਿੰਦਰ ਪਹਿਲਵਾਨ ਜੀ ਕੋਹਾਲੀ ਦੇ ਦਰਮਿਆਨ।
ਹੈਲੋ, ਏਰੀਏ ਦੀ ਸ਼ਾਨ ਪ੍ਰਿਤਪਾਲ ਫਗਵਾੜਾ ਸਾਡੇ ਕੋਲ ਮੈਦਾਨ 'ਚ ਪਹੁੰਚ ਗਿਆ ਆ। 2 ਲੱਖ ਦੀ ਕੁਸ਼ਤੀ, 2 ਲੱਖ ਦੀ ਕੁਸ਼ਤੀ, ਪ੍ਰਿਤਪਾਲ ਫਗਵਾੜਾ ਵਰਸਸ
ਭੁਪਿੰਦਰ ਪਹਿਲਵਾਨ ਅਜਨਾਲਾ। ਲਓ, ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ
ਹੋਣ ਲੱਗੀ ਹੈ ਦੋਨਾਂ ਮੱਲਾਂ ਦੇ ਦਰਮਿਆਨ। ਭੋਲਾ ਪਹਿਲਵਾਨ ਜੀ ਵਾਰਨ ਵਿੱਚ ਆਵੇ ਜੀ, ਮਹਿੰਦਰ ਪਹਿਲਵਾਨ ਜੀ ਗਾਇਕਵਾੜ ਵਿੱਚ ਆਓ ਸਰ, ਵਿੱਚ ਕੁਸ਼ਤੀ ਸ਼ੁਰੂ ਕਰਵਾਉਣੀ ਹੁਣ ਵੱਡੀ ਕੁਸ਼ਤੀ।
ਕਰਮਜੀਤ ਜੀ।
ਹੈਲੋ।
ਹੈਲੋ। ਸ਼ਾਨ ਢੇਸੀ, ਕੁਲਦੀਪ ਢੇਸੀ, ਮਨਪ੍ਰੀਤ ਢੇਸੀ, ਗੁਰਪ੍ਰੀਤ ਸਿੰਘ ਢੇਸੀ, ਪਟੇਲ ਢੇਸੀ, ਜਸਵੰਤ।
ਸਿੰਘ ਸਰਾਣਾ, ਕੁਲਵੰਤ ਢੇਸੀ, 31,000 ਰੁਪਈਆ ਆ।
ਬਹੁਤ ਵੱਡੇ ਪੱਧਰ ਦੀ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਹੋਣ ਲੱਗੀ ਆ, ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਸਰੇ ਪਾਸੇ ਭੁਪਿੰਦਰ ਪਹਿਲਵਾਨ ਜੀ ਅਜਨਾਲਾ। ਸਰਦਾਰ ਸੁਰਿੰਦਰ ਸਿੰਘ ਜੀ ਸਰਾਣਾ ਸਰਪੰਚ ਸਾਹਿਬ, ਸਾਰੀ ਗ੍ਰਾਮ ਪੰਚਾਇਤ ਦਾ, ਨਗਰ ਨਿਵਾਸੀਆਂ ਦਾ।
ਵਾਹ ਵੀ ਵਾਹ, ਉਧਰ ਜੇਤੂ ਲਈ 31,000 ਰੁਪਇਆ ਹੋਏਗਾ। ਐ ਕੁਸ਼ਤੀ ਦੇ ਜਿਹੜਾ ਪ੍ਰਿਤਪਾਲ ਵਾਲੀ ਸ਼ੁਰੂ ਹੋਈ ਹੈ, ਜੇਤੂ ਲਈ 31,000 ਰੁਪਇਆ ਹੋਏਗਾ। ਗੁਰਪ੍ਰੀਤ ਢੇਸੀ, ਨਾਲ ਹੀ ਨਾਨਕ ਢੇਸੀ, ਗੁਰਪ੍ਰੀਤ, ਕੁਲਦੀਪ ਢੇਸੀ, ਮਨਪ੍ਰੀਤ ਢੇਸੀ, ਬੱਟੇ ਢੇਸੀ, ਜਸਵੰਤ ਸਰਾਣਾ ਤੇ ਨਾਲ ਹੀ ਕੁਲਵੰਤ ਢੇਸੀ। ਇਹਨਾਂ ਭਰਾਵਾਂ ਵੱਲੋਂ 31,000 ਰੁਪਏ ਜਿਹੜਾ ਜੇਤੂ ਲਈ ਹੋਏਗਾ, ਨੋਟ ਕਰਿਓ। ਭਾਈ ਆ ਜਾਓ ਪਲੀਜ਼, ਮਹਿੰਦਰ ਗਾਇਕਵਾੜ ਅਖਾੜੇ ਵਿੱਚ ਪੁੱਜੇ। ਮਹਿੰਦਰ ਗਾਇਕਵਾੜ, ਹੈਲੋ। ਭਾਈ ਨੋਟ ਕਰਿਓ, ਮਹਿੰਦਰ ਗਾਇਕਵਾੜ ਜਲਦੀ ਨਾਲ ਅਖਾੜੇ ਵਿੱਚ ਪੁੱਜੇ। ਲਓ ਫਿਰ ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ।
ਚੇਤਨ
ਨੌਜਵਾਨ ਦਾ। ਹਾਂਜੀ।
ਚੇਤਨ ਸੇਖੜੀ ਜੀ ਨੂਰਮਹਿਲ ਵਾਲੇ ਕਹਿੰਦੇ ਜੇ ਪ੍ਰਿਤਪਾਲ ਕੁਸ਼ਤੀ ਜਿੱਤਦਾ ਤੇ 5100 ਰੁਪਇਆ ਸਾਡੇ ਵੱਲੋਂ ਲਾ ਦਿਓ। ਨਾਲ ਤਾੜੀਆਂ ਮਾਰ ਦਿਓ ਜ਼ੋਰਦਾਰ ਨੂਰਮਹਿਲ ਦੀ ਛਿੰਝ ਕਮੇਟੀ ਦੇ ਅਹੁਦੇਦਾਰ ਭਰਾਵਾਂ ਵੱਲੋਂ ਵੱਡੇ ਸਹਿਯੋਗ ਲਾ ਕੇ। ਨਾਲ ਸਿਰੇ ਦੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਆ। ਭੋਲਾ ਪਹਿਲਵਾਨ ਜੀ ਬਾਰਨ ਵਿੱਚ ਆ ਉਸਤਾਦ।
ਭਾਈ ਨੋਟ ਕਰੋ ਪਲੀਜ਼, ਪਹਿਲਵਾਨ ਜਲਦੀ ਨਾਲ ਅਖਾੜੇ ਵਿੱਚ ਪੁੱਜੋ। ਭਾਈ ਮਹਿੰਦਰ ਗਾਇਕਵਾੜ, ਆ ਜਾਓ, ਆ ਜਾਓ ਜਲਦੀ ਨਾਲ। ਵਾਹ ਵੀ ਵਾਹ।
ਮਹਿੰਦਰ ਜੀ ਗਾਇਕਵਾੜ ਕੁਸ਼ਤੀਆਂ ਵਿੱਚ।
ਵਾਹ ਵੀ ਵਾਹ। ਲੈ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਇੱਕ ਪਾਸੇ ਪ੍ਰਿਤਪਾਲ ਤੇ ਭੁਪਿੰਦਰ, ਇੱਧਰ ਕੁਲਵਿੰਦਰ ਤੇ ਪਹਿਲਵਾਨ ਰੂਬਲ। 5 ਮਿੰਟ ਸਮਾਂ ਜੀ। ਮਾਰਦੇ ਸਿੱਧਾ। ਲਓ ਵੀ ਭੋਲਾ ਜਿਹੜਾ ਪੁੱਜ ਗਿਆ, ਭੋਲਾ ਪਹਿਲਵਾਨ ਮਾਰਨ ਵਾਲਾ ਪੁੱਜ ਗਿਆ। ਭਾਈ ਮਹਿੰਦਰ ਗਾਇਕਵਾੜ ਜਲਦੀ ਪੁੱਜੋ। ਭਾਈ ਮਹਿੰਦਰ ਗਾਇਕਵਾੜ ਜਲਦੀ ਪੁੱਜੋ। ਭਾਈ ਬੇਨਤੀ ਹੈ, ਭਾਈ ਮਹਿੰਦਰ ਗਾਇਕਵਾੜ ਪਹਿਲਵਾਨ ਆਓ ਜਲਦੀ ਨਾਲ ਅਖਾੜੇ ਦੇ ਵਿੱਚ। ਲਓ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਆਏ ਨੇ ਨੌਜਵਾਨਾਂ ਦਰਮਿਆਨ। ਵੇਖ ਰਹੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਕਹਿੰਦਾ ਸ਼ੀਂਹ ਦੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਭਾਈ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਕਰਦਾ ਏ।
ਹਾਂਜੀ, ਸਰਦਾਰ ਮੋਹਨ ਸਿੰਘ ਜੀ ਢੇਸੀ ਸਾਹਿਬ ਉਹਨਾਂ ਨੇ ਜਾਣਕਾਰੀ ਦਿੱਤੀ ਆ ਵੀ ਜਿਹੜੀ ਪ੍ਰਿਤਪਾਲ ਫਗਵਾੜਾ ਤੇ ਨਾਲ ਭੁਪਿੰਦਰ ਪਹਿਲਵਾਨ ਜੀ ਅਜਨਾਲੇ ਦੀ ਕੁਸ਼ਤੀ ਆ, ਉਹਨੂੰ 30 ਮਿੰਟ ਦਾ ਟਾਈਮ, ਅੱਧਾ ਘੰਟੇ ਦਾ ਟਾਈਮ ਜਿਹੜਾ ਦੇ ਦਿੱਤਾ। ਪਹਿਲੇ ਟਾਈਮ ਜਿਹੜਾ ਵੱਡੇ ਪੱਧਰ ਤੇ ਦੇ ਦਿੱਤਾ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਭੁੰਬੇ ਦੇ ਛਿੰਝ ਮੇਲੇ ਦਾ ਜਿਹੜਾ ਆਨੰਦ ਮਾਣੀਏ।
ਜੀ, ਹੈਲੋ।
ਚੱਲ ਵੀ ਪਹਿਲਵਾਨ ਮਹਿੰਦਰ ਗਾਇਕਵਾੜ,
ਵਾਹ ਜੀ ਵਾਹ। ਆਹ ਤਾੜੀਆਂ ਮਾਰ ਦਿਓ ਜ਼ੋਰਦਾਰ ਮਹਿੰਦਰ ਪਹਿਲਵਾਨ ਜੀ ਗਾਇਕਵਾੜ ਦੇ ਜਿਹੜੇ ਹੈ।
ਬਹੁਤ ਬਹੁਤ ਧੰਨਵਾਦ ਕਰਦਾ ਬਲਜੀਤ, ਇੱਕ ਮਿੰਟ ਦਿਓ ਜੀ। ਬਲਜੀਤ ਸਿੰਘ ਜੀ ਲੱਲੀ, ਸਟੇਟ ਅਵਾਰਡੀ, ਬਲੱਡ ਡੋਨਰ, ਪੰਜਾਬ ਸਰਕਾਰ, ਇਹਨਾਂ ਬੋਲਾਂ ਲਈ ਵੱਡੇ ਮਾਨ ਸਨਮਾਨ ਪੋਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਭਰਾਵਾਂ ਨੂੰ। ਉਧਰ ਮਨਪ੍ਰੀਤ ਢੇਸੀ, ਹਰਪ੍ਰੀਤ ਢੇਸੀ, 11,000 ਦੇ ਵੱਡੇ ਮਾਣ ਜਿਹੜੇ ਭਰਾ ਇਹਨਾਂ ਬੋਲਾਂ ਲਈ ਪੋਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਬਲਜਿੰਦਰ ਲਾਡੀ ਢੇਸੀ, ਕੈਨੇਡਾ, ਇਹਨਾਂ ਵੱਲੋਂ 5000 ਦੇ ਵੱਡੇ ਮਾਣ ਹੈ ਇਹਨਾਂ ਬੋਲਾਂ ਦੇ ਤੇ ਨਾਲ ਹੀ ਘੋਗੋ ਗਰੇਵਾਲ 5000 ਦੇ ਵੱਡੇ ਮਾਣ ਇਹਨਾਂ ਬੋਲਾਂ ਲਈ ਪੋਦੇ ਕਰਦੇ ਆ। ਉਧਰ ਯਾਦਗਾਰੀ ਤਸਵੀਰਾਂ ਦੀ ਗੱਲ ਹੋਣੀ ਹੈ। ਲਓ ਦੋਨੋਂ ਪਹਿਲਵਾਨ ਜਿਹੜੇ ਅਖਾੜੇ ਵਿੱਚ ਪੁੱਜ ਗਏ ਜੀ, ਫੋਟੋ ਕਰਵਾ ਲਿਓ
ਨਿਊ ਸ਼ਾਦੀ ਲਾਲ ਜੁਐਲਰਸ ਨੂਰਮਹਿਲ ਵਾਲੇ, ਨਿਊ ਸ਼ਾਦੀ ਲਾਲ ਜੀ
ਬਾਈ, ਕਰਵਾ ਲਿਓ ਫੋਟੋ।
ਸਾਡੇ ਸੇਖੜੀ ਜੁਐਲਰਸ ਵਾਲੇ ਭਰਾਵਾਂ ਦੇ ਵੱਲੋਂ 5100 ਰੁਪਇਆ ਫਿਲੌਰ ਰੋਡ ਨੂਰਮਹਿਲ ਦੀ ਧਰਤੀ ਦੇ ਵਿੱਚ ਜਿਹੜੇ ਉਹਨਾਂ ਭਰਾਵਾਂ ਦੇ ਵੱਲੋਂ ਵੱਡੇ ਸਤਿਕਾਰ ਭੁਪਿੰਦਰ ਪਹਿਲਵਾਨ ਜੀ ਅਜਨਾਲਾ ਤੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਉਹਨਾਂ ਦੀ ਕੁਸ਼ਤੀ ਦੇ ਕਹਿੰਦੇ ਵੱਡੇ ਸਹਿਯੋਗ ਦਿੱਤੇ ਜਾਣਗੇ। ਆਓ ਮਹਿੰਦਰ ਪਹਿਲਵਾਨ ਜੀ ਗਾਇਕਵਾੜ ਵਿੱਚ ਆਓ ਤੇ ਨਾਲ ਦੂਸਰੇ ਪਾਸੇ ਭੋਲਾ ਪਹਿਲਵਾਨ ਜੀ 12 ਨਾਲ ਅੱਜ ਦੀ ਵੱਡੀ ਕੁਸ਼ਤੀ ਕਹਿੰਦੇ ਸ਼ੁਰੂ ਹੋਣ ਲੱਗੀ ਆ। ਦੁਨੀਆ ਦੇ ਨਾਮੀ ਮੱਲ ਨੇ, ਇੱਕ ਵਾਰ ਤਾੜੀਆਂ ਮਾਰਦੇ ਇਹਨਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਵੱਲੋਂ ਸਹਿਯੋਗ ਦੇ ਕੇ ਬਹੁਤ ਬਹੁਤ ਵੱਡੀ ਮੁਹੱਬਤ ਦਿੱਤੀ ਹੈ। ਧੰਨਵਾਦ ਕੀਤਾ ਜਾ ਰਿਹਾ ਉਹਨਾਂ ਸਾਰੇ ਸਤਿਕਾਰਯੋਗ ਚਿਹਰਿਆਂ ਦਾ। ਬਹੁਤ 30 ਮਿੰਟ ਦਾ ਟਾਈਮ ਹੈ। ਭੁਪਿੰਦਰ ਪਹਿਲਵਾਨ ਜੀ ਅਜਨਾਲਾ ਤੇ ਦੂਸਰੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜੇ ਦੇ ਦਰਮਿਆਨ ਵੱਡੀ ਕੁਸ਼ਤੀ ਹੈ।
ਆ ਜਾਓ ਜੀ ਗਾਇਕਵਾੜ ਜੀ, ਆ ਜਾਓ। ਲਓ ਜੀ, ਬੁਲਟ ਮੋਟਰਸਾਈਕਲ ਤੇ ਭੋਗਲ ਪਰਿਵਾਰ ਨੂੰ ਵੀ ਬੇਨਤੀ ਕਰਦੇ ਆ ਤੇ ਉਹ ਵੀ ਆ ਜਾਣਾ। ਬੁਲਟਾਂ ਵਾਲੀਆਂ ਕੁਸ਼ਤੀਆਂ ਸ਼ੁਰੂ ਹੋਣ ਲੱਗੀਆਂ, ਉਹ ਆਪਣੇ ਫੋਟੋ ਕਰਾ ਲੈਣ।
ਹਾਂ, ਉਧਰ ਯਾਦਗਾਰੀ ਤਸਵੀਰਾਂ ਹੋ ਰਹੀਆਂ ਹੈ।
ਭੋਗਲ ਪਰਿਵਾਰ 2,51,000 ਰੁਪਈਆ, ਸਵਰਨ ਸਿੰਘ ਭੋਗਲ।
ਬਹੁਤ ਬਹੁਤ ਧੰਨਵਾਦ ਜੀਤ ਬਾਬਾ ਬੈਲਜੀਅਮ ਤੇ ਸਾਜਨ ਬੈਲਜੀਅਮ, ਇਹਨਾਂ ਬੋਲਾਂ ਲਈ ਵੱਡੇ ਮਾਨ ਸਨਮਾਨ ਪੋਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਸਤਿਕਾਰ ਸਾਂਝੀ ਤਸਵੀਰ ਜਿਹੜੀ ਹੋ ਰਹੀ ਹੈ ਬਲਜੀਤ ਜੀ।
ਲਓ ਜੀ, ਸਿਰੇ ਦੀ ਕੁਸ਼ਤੀ, ਮਹਿੰਦਰ ਗਾਇਕਵਾੜ ਤੇ ਭਲੇਤਾ।